ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਜਿਹੜਾ ਲੜਾਈ ਝਗੜਾ ਹੋ ਰਿਹਾ ਹੈ, ਉਹ ਕਿਉਂ ਹੋ ਰਿਹਾ ਹੈ, ਇਸ ਲੜਾਈ ਝਗੜੇ ਦਾ ਅਸਲ ਕਾਰਨ ਕੀ ਹੈ, ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਮੱਝਾਂ ਵਾਲੇ ਗੁੱਜਰ ਬੈਠੇ ਹੁੰਦੇ ਨੇ, ਉਹਨਾਂ ਦੇ ਕਈ ਡੇਰਿਆਂ ਤੇ ਅਜਿਹੀਆਂ ਵੀਡੀਓ ਸ਼ੇਅਰ ਹੋਈਆਂ ਨੇ ਜਿੱਥੇ ਉਹ ਕਿਸੇ ਮੰਦਬੁੱਧੀ ਨੂੰ ਰੱਖੀ ਬੈਠੇ ਹੁੰਦੇ ਨੇ ਜਾਂ ਫਿਰ ਕੋਈ ਭੁੱਲਿਆ ਭਟਕਿਆ ਬੰਦਾ ਜਿਹੜਾ ਕਈ ਵਾਰ ਉਹਨਾਂ ਨੂੰ ਟੱਕਰ ਜਾਂਦਾ ਹੈ ਤੇ ਉਹਨੂੰ ਆਪਣੇ ਡੇਰੇ ਦੇ ਵਿੱਚ ਮੱਝਾਂ ਗਾਵਾਂ ਦਾ ਗੋਹਾ ਸੁੱਟਣ ਦੇ ਲਈ ਲਾ ਲੈਂਦੇ ਨੇ। ਤੇ ਇੱਥੇ ਵੀ ਇੱਕ ਜਥੇਬੰਦੀ ਦੇ ਵੱਲੋਂ, ਇੱਕ ਸੁਸਾਇਟੀ ਦੇ ਵੱਲੋਂ ਰੇਡ ਕੀਤੀ ਗਈ ਹੈ, ਜਿੱਥੇ ਇੱਕ ਵਿਅਕਤੀ ਮਿਲਿਆ ਹੈ ਜਿਹੜਾ ਆਪਣੇ ਘਰ ਤੋਂ 7-8 ਮਹੀਨੇ ਪਹਿਲਾਂ ਗਵਾਚਿਆ ਸੀ ਤੇ ਹੁਣ ਉਹ ਇਹਨਾਂ ਗੁੱਜਰਾਂ ਦੇ ਡੇਰੇ ਤੇ ਕੰਮ ਕਰ ਰਿਹਾ ਹੈ, ਗੋਹਾ ਸੁੱਟ ਰਿਹਾ ਹੈ, ਪਰ ਉਸ ਦੀ ਹਾਲਤ ਜਿਹੜੀ ਹੈ ਉਹ ਬਹੁਤ ਮੰਦੀ ਹਾਲਤ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਗੁੱਜਰਾਂ ਦੇ ਵੱਲੋਂ ਜਿਹੜੇ ਬੰਦੇ ਇੱਥੇ ਆਏ ਨੇ ਉਹਨਾਂ ਦੇ ਹੀ ਗਲ ਪਿਆ ਗਿਆ ਕਿ ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਵੀਡੀਓ ਬਣਾ ਰਹੇ ਹੋ। ਹਾਲਾਂਕਿ ਇਸ ਸੁਸਾਇਟੀ ਦੇ ਵੱਲੋਂ ਇੱਕ ਵਾਰ ਵੀ ਕਿਤੇ ਕੁੜੀਆਂ ਦੀ ਵੀਡੀਓ ਨਹੀਂ ਬਣਾਈ ਗਈ, ਨਾ ਹੀ ਕਿਸੇ ਧੀ ਭੈਣ ਨੂੰ ਵਿੱਚ ਲਿਆਂਦਾ ਗਿਆ ਹੈ। ਇਹ ਜਿਹੜੇ ਬੰਦੇ ਹਨ ਉਹ ਬੰਦਿਆਂ ਦੇ ਨਾਲ ਹੀ ਗੱਲਬਾਤ ਕਰ ਰਹੇ ਨੇ, ਪਰ ਇਹ ਜਿਹੜੇ ਗੁੱਜਰ ਹਨ ਇਹਨਾਂ ਦੇ ਉੱਪਰ ਜ਼ਿਆਦਾ ਹੀ ਚੜ੍ਹ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗੁੱਜਰਾਂ ਦੇ ਵੱਲੋਂ ਇਹਨਾਂ ਬਾਬਾ ਜੀ ਹੋਰਾਂ ਦੀ ਗੱਡੀ ਦੀ ਚਾਬੀ ਵੀ ਕੱਢ ਕੇ ਆਪਣੇ ਕੋਲ ਰੱਖ ਲਈ ਜਾਂਦੀ ਹੈ ਤੇ ਨਾਲ ਹੀ ਹੋਰ ਕਈ ਗੱਲਾਂ ਬਾਤਾਂ ਵੀ ਕੀਤੀਆਂ ਜਾਂਦੀਆਂ ਨੇ। ਹੁਣ ਤੁਸੀਂ ਦੇਖੋ ਇਹ ਕੀ ਰਿਹਾ ਮਸਲਾ, ਕਿਵੇਂ ਹੋਈ ਸਾਰੀ ਗੱਲਬਾਤ ਇੱਥੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ।
ਓਏ, ਇਹਨੂੰ ਹੱਥ ਨਹੀਂ ਲਾਉਣਾ। ਓਏ, ਮੈਂ ਮੇਰੀ ਗੱਲ ਸੁਣ ਲੈ, ਇੱਥੇ ਤੁਹਾਡਾ ਸਾਰਾ ਪਰਿਵਾਰ ਅੰਦਰ ਕਰਾ ਦੂੰਗਾ, ਠੀਕ ਆ? ਆ ਫੜ, ਆ ਬੜਾ ਸੁੱਟਿਆ ਯਾਰ, ਆ ਬੈਨ ਬੜਾ ਸੁੱਟ ਗਿਆ। ਇਹ ਤੁਸੀਂ ਇੱਥੇ ਸੁੱਟਿਆ, ਮੈਂ ਗੱਲ ਸੁਣ, ਇਹ ਤੁਸੀਂ ਇੱਥੇ ਫੜਿਆ ਵਾ, ਮੈਂ ਬੜਾ ਸੁੱਟਣ ਲੱਗਾ ਵਾ। ਆ ਬੈਨ ਇਹਨੂੰ ਪਰਾਂ ਕਰੋ। ਉਹ ਮੇਰੀ ਗੱਲ ਸੁਣ, ਤਰੀਕੇ ਨਾਲ ਬੋਲ ਮੇਰੇ ਨਾਲ।
ਨਹੀਂ ਨਹੀਂ, ਮਾਰ।
ਥਾਣੇ ਚੱਲਦੇ ਆ, ਰਹਿਣ ਦੇ। ਉਹ ਬੰਦਾ ਬਿਠਾ, ਥਾਣੇ ਚੱਲਦੇ ਆ, ਚੱਲ।
ਕੁੱਟਿਆ?
ਹਾਂ, ਨਹੀਂ, ਕੁੱਟਿਆ ਨਹੀਂ। ਇੱਥੇ ਸਾਦੇ ਆ ਪੁਲਿਸ ਨੂੰ।
ਧੱਕੇ ਨਾਲ ਲਿਆਂਦਾ।
ਹਾਂ ਯਾਰ, ਅਸੀਂ ਪਿਆਰ ਨਾਲ ਹੀ ਗੱਲ ਕਰਨੇ ਆ, ਅਸੀਂ ਪਿਆਰ ਨਾਲ ਗੱਲ ਕਰਨੇ, ਉਸ ਬੰਦੇ ਨੂੰ ਪੁੱਛ ਲਾ।
ਇਹਨੂੰ ਇਹ ਤੇ ਪਿਆਰ ਨਾਲ ਹੀ ਕੁੱਟਿਆ ਪਹਿਲਾਂ। ਇਹਨੂੰ ਇਹ ਪੁੱਛ ਵੀ ਲੈ ਕੇ ਆਏ ਆ
ਸਾਰੀ ਗੱਲ ਨਹੀਂ ਬਣੀ।
ਯਾਰ, ਪੁਲਿਸ ਕੀ ਲੱਗੀ
ਯਾਰ, ਅਸੀਂ ਤਰੀਕੇ ਨਾਲ ਬੋਲਣਾ। ਹਾਂ, ਬੰਦਿਆਂ ਕੋਲ ਹੁੰਦੀ ਆ।
ਉਹ ਬਸ ਆਉਣ ਦੇ ਪੁਲਿਸ ਨੂੰ। ਮੈਂ ਇਹ ਕਹਿਣ ਡਿਆ, ਉਹਨੂੰ ਤਾਂ ਪੁੱਛ ਜਿਹੜੇ ਲਈ ਕਹਿਣ ਡਿਆ।
ਉਹਨੇ ਤੂੰ ਲੈ ਮੈਂ ਕਿਹਾ ਇੱਧਰ ਕਰ ਲੈ।
ਕੀਤਾ ਨਾ ਉਧਰ।
ਹੋਰ ਕੋਈ ਨਹੀਂ ਕਿਹਾ।
ਇਹ ਤਾਂ ਆਉਂਦਾ ਹੀ, ਇਹ ਤੇ ਪਰਸੋਂ ਪਾਉਣ ਲੱਗ ਪਿਆ।
ਨਹੀਂ, ਪਰ ਤੂੰ ਫੋਨ ਡਿਆ ਆਉਣੇ ਛੋਟੇ ਛੋਟੇ ਬੱਚੇ ਰੋਣ ਦੇ।
ਮੇਰਾ ਵੀ ਇੱਕ ਗੱਲ ਸੁਣ ਲੈ, ਇਹਨੂੰ ਜੇ ਉਂਗਲ ਵੀ ਲੱਗੀ ਨਾ, ਇਹਨੂੰ ਉਂਗਲ ਵੀ ਲੱਗੀ, ਇਹਨੂੰ ਉਂਗਲ ਉਹਨੇ ਹੀ ਦੁਮਲੂਗਾ, ਇਹਨੂੰ ਉਂਗਲ ਵੀ ਲੱਗੀ ਨਾ। ਹਾਂ, ਚਾਬੀ ਦੇ ਵੀ, ਉਹਦੀ ਚਾਬੀ ਫੜਾ, ਚਾਬੀ ਹੁਣੇ ਫੜਾ, ਚਾਬੀ ਯਾਰ, ਚਾਬੀ ਲੈ ਗਿਆ ਜੀ। ਜੇ ਉਂਗਲ ਵੀ ਲੱਗੀ ਨਾ, ਦੁੱਗਣਾ ਕੰਮ ਕਰਾਂਗੇ ਅਸੀਂ।
ਗਲਤ ਕੰਮ ਕੀਤਾ।
ਅੱਧਾ ਅੱਧਾ ਡਿਆ ਯਾਰ।
ਤੁਹਾਡੇ ਕੋਲ ਕੰਮ ਕਰਕੇ ਗਿਆ।
ਹਾਂ, ਉਹਨੂੰ ਉਂਗਲ ਵੀ ਲੱਗੀ ਨਾ ਉਸ ਬੰਦੇ ਨੂੰ, ਤੇ ਫਿਰ ਅਸੀਂ ਦੱਸਾਂਗੇ ਵੀ ਅਸੀਂ ਹੈ ਕਿਉਂ ਨਾ।
ਉਹਨੂੰ ਉਂਗਲੀ ਲਾਉਣੀ ਕਾਹਦੇ ਲਈ?
ਉਹ ਚਾਬੀ ਕਾ ਤੂੰ ਕਿਹੜੀ ਮਸਲੇ ਤੋਂ ਭੱਜਣ ਡਿਆ ਆਂਦਾ ਯਾਰ।
ਚਾਬੀ ਸਾਡਾ ਝੰਡਿਆ। ਇਹਨੂੰ ਪੁੱਛ ਵੀ ਇਹਨੂੰ ਲਿਆਂਦਾ ਕਿਹਨੇ, ਮਾਰਿਆ ਕਿਹਨੇ ਆ?
ਇਹ ਕਹਿੰਦਾ ਵਾ ਕਿ ਮੈਨੂੰ ਇਸ ਬੰਦੇ ਨੇ ਲੈ ਜਾਂਦਾ।
ਚਾਬੀ ਦੇ। ਇਸ ਬੰਦੇ ਨੇ ਲਿਆਂਦਾ। ਇਹਨੂੰ ਪੁੱਛ ਵੀ ਤੂੰ ਮਾਰਿਆ ਕੁੱਟਿਆ ਕਿੰਨਾ ਕੁ?
ਮਾਰਿਆ ਕੁੱਟਿਆ ਤੇ ਅਸੀਂ ਕਿਹਾ ਵੀ ਨਹੀਂ।
ਮਾਰਿਆ ਕੁੱਟਿਆ ਨਾ।
ਮਾਰਿਆ ਕੁੱਟਿਆ ਤੇ ਕਿਹਾ ਵੀ ਨਹੀਂ।
ਇਹ ਚ ਬੈਂਸ
ਮਾਰਿਆ ਕੁੱਟਿਆ ਤੇ ਕਿਹਾ ਵੀ ਨਹੀਂ।
ਯਾਰ।
ਮੈਂ ਆਪ ਉਹ ਉਧਰ ਬਣਾਉਂਦੇ ਆ, ਉਧਰ ਉਧਰ ਬਣਾਉਂਦੇ ਤੇਰੀ।
ਮੈਨੂੰ ਆਹ ਨਹੀਂ ਚੰਗਾ ਲੱਗਦਾ ਵੀਡੀਓ। ਸਾਰੇ ਵੀਡੀਓ ਗੁੰਡਾਗਰਦੀ ਆਉਂਦੀ ਹੈ।
ਅਰੇ ਬਣਾ ਦੇ ਯਾਰ, ਬਣਾ ਦੇ, ਬਣਾ ਕੇ
ਕਾਹਦੀ ਗੁੰਡਾਗਰਦੀ ਆ?
ਬੰਦਿਆਂ ਵਾਂਗੂ ਗੱਲ ਕਰੋ। ਇਹ ਪਰਮਿਸ਼ਨ ਕਿਹਦੀ ਹੈ ਬੰਦਾ ਆਉਣ ਦੀ? ਪੁਲਿਸ ਦੀ ਹੈ?
ਹਾਂ। ਤੇ ਤੁਹਾਡੇ ਤੋਂ ਕਾਹਦੀ ਪਰਮਿਸ਼ਨ ਆ ਕਿ ਤੁਸੀਂ ਬੰਦਾ ਲੈ ਕੇ ਆਏ ਜੇ?
ਪੁਲਿਸ ਦੀ ਹੈ ਨਾ? ਬੰਦਾ ਆਪ ਆਇਆ, ਆਪ ਆਇਆ, ਕਹਿੰਦਾ ਮੈਂ ਫ੍ਰੀ ਕਰਨਾ।
ਬੰਦਾ ਕੋਈ ਕ੍ਰਿਮੀਨਲ ਤੁਹਾਡੇ ਘਰੇ ਆਊਗਾ? ਤੁਹਾਡੇ ਕੋਲ ਕੀ ਲਾਇਸੈਂਸ ਆ ਵੀ ਤੁਸੀਂ ਬੰਦਾ ਰੱਖ ਲਓ?
ਇਹਨੇ ਜਿੰਨੇ ਸਭ ਕੁਝ ਐਮਐਲਏ ਨੇ ਭੁੱਖ ਹੋਏ
ਚੱਲ ਠੀਕ ਆ।
ਲੈ ਗਿਆ ਨਾ, ਕਿੱਥੋਂ ਘਰੋਂ ਲੈ ਗਿਆ ਆ, ਇੱਥੋਂ ਲੈ ਗਿਆ ਰੋਡ ਤੋਂ। ਫਿਰ
ਯਾਰ, ਤੁਸੀਂ ਸਾਡੇ ਪੰਜਾਬ 'ਚ ਸਾਡੇ ਗਲ ਪੈਣ ਤੱਕ ਜਾਂਦੇ ਨੇ।
ਸਾਡਾ ਵੀ ਪੰਜਾਬ ਹੈ, ਸਾਡਾ ਹੀ ਸਾਰੇ ਪੰਜਾਬ ਦਾ।
ਸਾਡਾ ਹੀ ਸਾਨੀ ਪੰਜਾਬ ਦਾ।
ਅਸੀਂ ਕਿੱਥੇ? ਅਸੀਂ ਪੰਜਾਬ ਦੇ।
ਯਾਰ, ਤੁਸੀਂ ਕੀ ਇੱਕ ਬੰਦੇ ਇੱਕ ਤੇ ਗਲਤ ਹੋ ਗਏ, ਤੂੰ ਪੰਜਾਬੀ ਆ, ਇੱਕ ਤੂੰ ਗਲਤ ਹੋ ਕੇ ਵੀ ਇਹ ਬੰਦੇ ਦੀ ਗੁਰਾ ਸਾਰਾ ਐਡਰੈਸ ਪਤਾ ਵਾ, ਇੰਨੀ ਜੁਗਤ ਗੱਲ ਨਹੀਂ ਤੁਹਾਡੇ ਤੋਂ ਤੇ ਇਹਨਾਂ ਤੋਂ ਚੰਗੇ ਤੇ ਜਾਨਵਰ ਆ ਤੁਹਾਡੇ।
ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਹਾਂ। ਪੰਜਾਬੀ। ਇਹਨੇ ਹਫਤੇ ਦਾ ਟਾਈਮ ਲਿਆ, ਹਫਤੇ ਨੂੰ ਭੇਜ ਦੇਣਾ। ਪੁੱਛ ਪੁੱਛ ਇਹਦੇ ਨਾਲ ਗੱਲ ਕਰ ਲੈ।
ਹਫ਼ਤੇ ਨੂੰ ਭੇਜ ਦੇਣਾ।
ਸਾਡੀ ਤਾਂ ਮੰਨਦੇ ਨਹੀਂ, ਆਪਣੀ ਚਲਾਉਂਦੇ ਨੇ।
ਕਾਕੇ ਕਾਕੇ, ਤੂੰ ਕੀ ਗਿਆ? ਮੈਂ ਕਿਹਾ ਚੱਲ ਤੂੰ ਤੂੰ ਕਿਹਾ ਮੈਂ ਹਫਤੇ ਨੂੰ ਚੱਲ ਜਾਣਾ, ਹਫਤਾ ਲਿਆ।
ਨਹੀਂ, ਮੇਰੀ ਗੱਲ ਸੁਣ, ਚੱਲ ਉਹ ਮੰਨ ਗਿਆ। ਉਹ ਹਫਤੇ, ਮੇਰੀ ਗੱਲ ਸੁਣ, ਤੇ ਉਹ ਕੀ ਕਹਿਣ ਡਿਆ?
ਪੁੱਛ ਇਹਨੂੰ, ਪੁੱਛ ਜਿਹੜੀ ਸਹੀ ਗੱਲ ਹੈ ਉਹ ਪੁੱਛ ਨਾ, ਗਲਤ ਨਹੀਂ ਕਰਨਾ।
ਤੇ ਉਹ ਵੀ ਕੁਝ ਨਹੀਂ ਕਹਿਣ ਡਿਆ।
ਇਹ ਬੋਲਣ ਵਾਲਾ ਬੰਦਾ ਕੁਛ ਦਾ ਹੀ ਨਹੀਂ।
ਗੱਲ ਇਹਨੂੰ ਇੱਕ ਮਿੰਟ ਰੌਲਾ ਬੰਦ ਕਰੋ।
ਇੱਥੇ ਪਿਆਰ ਨਾਲ ਗੱਲ ਕਰਨੀ ਸੀ ਇਹਦੇ ਨਾਲ, ਪਿਆਰ ਨਾਲ। ਘੰਟਾ ਇੱਕ ਹੋ ਗਿਆ ਸਾਨੂੰ ਆਏ ਨੂੰ।
ਮਾਰੀ ਨਹੀਂ
ਇਹਨੇ ਨਾਲ ਸਾਨੂੰ ਕੁਝ ਮਾੜਾ ਗਿਆ ਨਾ, ਤੂੰ ਆਉਂਦਿਆਂ ਸਾਰੀ ਗੱਲ ਨੂੰ ਨਾ ਤੂੰ ਲੜਾਈ ਵੱਲ ਲੈ ਗਿਆ।
ਯਾਰ ਲੜਾਈ ਵਾਲੀ
ਆ ਦੇਖ ਲੈ, ਮੈਨੂੰ ਪਤਾ ਇਹਦਾ।
ਕਿੰਨੇ ਮਹੀਨੇ ਹੋ ਗਏ ਤੈਨੂੰ ਇੱਥੇ ਨੂੰ?
ਇਹ ਝੂਠ ਨਹੀਂ ਮਾਰਦਾ, ਇਹ ਬੋਲਦਾ ਸੱਚ ਹੀ ਹੈ।
ਹਾਂ।
ਇਹਦੀ ਪਰਖ ਕੱਢੀ ਹੋਈ ਹੈ। ਇਹਨੂੰ ਸਾਈਡ ਤੇ ਲੈ ਕੇ ਪੁੱਛ ਲੈ ਕਿ ਇਹਦਾ ਜੋ ਬਣਦਾ ਉਹ ਵੀ ਮਿਲ ਜੂ, ਵੇਚਣ ਦੀ ਕੋਈ ਲੋੜ ਨਹੀਂ।
ਯਾਰ, ਸਾਈਡ ਤੇ ਰੱਖ। ਇੱਧਰ ਇੱਕ ਮਿੰਟ, ਇੱਕ ਮਿੰਟ, ਆ ਵੀਰ ਪੁੱਛਣ ਡਿਆ।
ਨਹੀਂ, ਰਾਜ ਭਾਜੀ ਲਿਆਏ ਸੀ ਮੈਨੂੰ ਉੱਥੇ ਲੱਦ ਕੇ। ਹਾਂਜੀ।
ਕੋਈ ਜ਼ਬਰਦਸਤੀ ਦੇ ਨਾਲ ਕੀਤੀ ਸੀ?
ਨਹੀਂ ਨਹੀਂ।
ਦਾ ਜ਼ਬਰਦਸਤੀ ਤੋਂ ਘੱਟ ਹੀ ਇੱਧਰ ਵੀ। ਪਤਾ ਚੱਲ ਜਾਓ।
ਉਹਨੇ ਨਹੀਂ ਹੋਵੇ ਕੱਟ ਦੀ ਵਿੱਚੋਂ।
ਵੀਡੀਓ ਨਹੀਂ ਆਉਂਦੀ, ਵੀਡੀਓ ਭੈਣਾਂ ਦੀ ਨਹੀਂ ਆਉਂਦੀ।
ਵੀਡੀਓ ਭਾਜੀ ਆਉਂਦੀ ਨਹੀਂ, ਆਉਂਦੀ ਨਹੀਂ ਹੈਗੀ।
ਇਹ ਤੇਰੀਆਂ ਭੈਣਾਂ ਨਹੀਂ, ਇਹ ਤੇਰੇ ਤੇ ਜਾ ਰਹੀਆਂ, ਮੇਰੀਆਂ ਵੀ ਆ।
ਮੁੱਕ ਦੀ ਗੱਲ।
ਹਾਂ, ਜੇ ਵੀਡੀਓ ਦੀ ਗੱਲ ਹੁੰਦੀ ਨਾ, ਜ਼ਰੂਰ ਨੰਬਰ, ਜੇ ਵੀਡੀਓ ਦੀ ਗੱਲ ਹੁੰਦੀ ਨਾ ਮੇਰਾ ਵੀਰ, ਅਸੀਂ ਤੜਕੇ ਆਉਂਦੇ।
ਇਹ ਨਹੀਂ ਆਉਂਦੀ ਭਾਜੀ, ਮੈਂ ਤੂੰ ਓਦਾਂ ਦਾ ਮੈਂ ਚੈੱਕ ਬਣਾ ਕੇ ਦਿੰਦਾ ਫੋਨ ਦੇਖ।
ਤੜਕੇ ਤੈਨੂੰ ਮੈਂ ਕਿਹਾ ਕਿਉਂ ਨਹੀਂ ਆਏ ਅਸੀਂ? ਤੈਨੂੰ ਦੱਸਿਆ ਨਾ ਮੈਂ ਕਿ ਭੈਣਾਂ ਦਾ ਕਰਕੇ ਨਹੀਂ ਤੜਕੇ ਹੀ ਆਏ।
ਚੱਲ ਠੀਕ ਹੈ, ਇਹਦੇ ਨਾਲ ਕਰ ਲਓ ਤੁਸੀਂ ਜਿਹਨੇ ਬੰਦਾ।
ਮੇਰਾ ਵੀਰ ਨਾਲ ਪਿਆਰ ਨਾਲ ਰਹਿ, ਤੂੰ ਵੀ ਪਿਆਰ ਨਾਲ ਰਹਿ, ਤੂੰ ਵੀ ਪਿਆਰ ਨਾਲ, ਮੈਂ ਵੀ ਪਿਆਰ ਨਾਲ ਰਹਿਣਾ, ਠੀਕ ਹੈ? ਹਾਂ ਹਾਂ।
ਇਹ ਕੋਈ ਪਾਗਲ ਥੋੜੋ ਔਰ ਨੂੰ ਘੁਮਾ ਮੇਰਿਆ।
ਯਾਰ ਕਿਉਂ ਯਾਰ ਕਮਾਲ ਹੋ ਗਈ ਆ, ਉਹਨਾਂ ਤੋਂ ਪਤਾ ਨਹੀਂ ਦਿਮਾਗ ਘੁੰਮਿਆ ਪਿਆ ਇਹਦਾ।
ਮੈਨੂੰ ਦੱਸ ਸਾਡੇ ਰਿਸ਼ਤੇਦਾਰ ਨੂੰ।